ਉਹ ਜੇਤੂ ਮੇਲੇ ਦਾ, ਅਣਖ ਜਤਾਉਂਦੀ ਜਿੱਤਾਂ ਦਾ ਵਾ ਵਾਅਦੇ ਖੇਲੇ ਦਾ। ਪਹਿਲੀ ਰੇਡ ਬੱਛੂਆਣੇ ਵੱਲੋਂ ਕਹਿੰਦੇ ਤੂਫਾਨ ਢੰਡੋਲੀ ਵਾਲੇ ਦੀ ਪੈਣ ਜਾ ਰਹੀ ਹੈ ਮੇਰੇ ਮਿੱਤਰੋ। ਔਰ ਪਹਿਲੀ ਰੇਡ ਜਿੰਨੇ ਕਿ ਬੈਠੇ ਤਾੜੀਆਂ ਮਾਰ ਲਓ ਇੱਕ ਵਾਰੀ ਜ਼ੋਰਦਾਰ, ਜਿੰਨੇ ਕਿ ਬੈਠੇ ਹੋ। ਪਹਿਲੀ ਰੇਡ ਤੂਫਾਨ ਨੇ ਅੱਜ ਖੇਤਰ ਵਾਲੇ ਮੁੰਡੇ ਕਹਿੰਦੇ ਤਿਆਰੀ ਖਿੱਚੀ ਬੈਠੇ ਆ, ਤਿਆਰੀ ਖਿੱਚੀ ਬੈਠੇ ਵੀ ਆਓ ਮਾਸੀ ਦਾ ਪੁੱਤਾ। ਤੇ ਨੰਬਰ ਕਹਿੰਦੇ ਪਹਿਲਾ ਤੂਫਾਨ ਢੰਡੋਲੀ ਵਾਲਾ ਆਪਣੀ ਟੀਮ ਦੇ ਹਿੱਸੇ ਡੇਢ ਨੰਬਰ ਦਾ ਕਹਿੰਦੇ ਵਾਅਦਾ ਕਰ ਗਿਆ। ਮੇਰੇ ਅਗਲੀ ਰੇਡ ਉਗੋਕੇ ਵਾਲੇ ਮੋਟੇ ਦੀ ਪੈ ਰਹੀ ਹੈ।
ਇਹ ਆ ਉਗੋਕਿਆ ਵਾਲਾ ਮੋਟਾ। ਸੈਮੀ ਫਾਈਨਲ ਜਦੋਂ ਗੋਰਖਪੁਰ ਨਾਲ ਲੱਗਿਆ, ਮੁੰਡੇ ਨੇ ਸਿਰੇ ਦੀਆਂ ਕਬੱਡੀਆਂ ਪਾ ਕੇ ਫਾਈਨਲ ਟੀਮ ਫਾਈਨਲ ਦੇ ਵਿੱਚ ਲੈ ਕੇ ਗਿਆ। ਬੜਾ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਇਹ ਹੈ ਮੋਟਾ ਉਗੋਕਿਆ ਵਾਲਾ। ਇੱਕ ਕਹਿੰਦੇ ਤੇ ਰਣਜੀਤ ਹੈ, ਹਰਵਿੰਦਰ ਹੈ, ਨਾਲ ਕਹਿੰਦੇ ਪ੍ਰੀਤ ਖੜਾ ਮੇਰੇ ਵੀਰੋ। ਹੁਣ ਕਿਹੜੇ ਨਾਲ ਹੱਥ ਜੋੜੀ ਹੋਵੇਗੀ? ਇਹ ਆ ਪਛਾਣੀਆ ਰਣਜੀਤ, ਮੋਟਾ ਉਗੋਕਿਆ ਵਾਲਾ ਜਖੇਪਲ ਦੇ ਲਈ। ਕਬੱਡੀ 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 ਕਰਦਾ ਕਦਾ ਵਾਅਦਾ ਕਰ ਗਿਆ ਹੈ। ਪੁਆਇੰਟ ਜਖੇਪਲ ਦਾ ਹੈ। ਇੱਕ ਪਾਸੇ ਡੇਢ ਹੈ, ਇੱਕ ਪਾਸੇ ਇੱਕ ਹੈ। ਆ ਜਾ ਵੀ ਢੰਡੋਲੀ ਵਾਲਿਆ, ਰਾਤੇ ਬਾ ਸਵਾ ਜੋਤੀ।
ਤੂਫਾਨ ਕਹਿੰਦੇ ਤੀਸਰੀ ਕਬੱਡੀ ਪਾ ਰਿਹਾ ਫਾਈਨਲ ਦੀ ਮੇਰੇ ਮਿੱਤਰੋ। ਦੋ ਰੇਡਾਂ ਪੈ ਗਈਆਂ, ਸੌਰੀ ਇੱਕ ਪੈ ਗਈ ਮੇਰੇ ਮਿੱਤਰੋ। ਇਧਰਲੇ ਪਾਸੇ ਕਹਿੰਦੇ ਤੂਫਾਨ ਵਾਧਾ ਹੋਇਆ ਮੇਰੇ ਮਿੱਤਰੋ। ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਨਾ ਕਬੱਡੀ ਕਹਿੰਦੇ ਤੂਫਾਨ ਦੀ ਮੇਰੇ ਮਿੱਤਰੋ। ਤੂਫਾਨ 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 ਤੂਫਾਨ। ਆ ਮੁੰਡੇ ਲਈ ਯਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜਿੰਨੇ ਕੁ ਬੈਠੇ ਹੋ। ਮੁੰਡਾ ਸਿਰੇ ਦਾ ਨੰਬਰ ਜੁੜ ਗਿਆ ਆਪਣੀ ਟੀਮ ਦੇ ਹਿੱਸੇ। ਅਗਲੀ ਰੇਡ ਕਹਿੰਦੇ ਮੋਟਾ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ। ਆਓ ਫਾਈਨਲੀ ਮੇਰੇ ਮਿੱਤਰੋ ਕਹਿੰਦੇ ਚੌਥੀ ਰੇਡ ਪਾਉਣ ਲਈ ਕਹਿੰਦੇ ਇਸ ਵੇਲੇ ਇਹ ਆ ਮੋਟਾ। ਆਓ ਕਹਿੰਦੇ ਸਾਹਮਣੇ ਵਾਧਾ ਹੋਇਆ ਜ਼ਿਲ੍ਹਾ ਬਰਨਾਲੇ ਦੀ ਕਹਿੰਦੇ ਬੁੱਕਲ ਦੇ ਵਿੱਚ ਚੱਲ ਕੇ ਆ ਮੁੰਡਾ ਜੋਧਪੁਰ ਚੀਮੇ ਦੇ ਲਾਗੇ ਕਰਕੇ ਕਹਿੰਦੇ ਉਗੋਕੇ ਪਿੰਡ ਹੈ। ਉਹਨਾਂ ਗਵਾਂਢੀ ਪਿੰਡਾਂ ਦਾ ਮੁੰਡਾ, ਪਰ ਰਣਜੀਤ ਨੇ ਥੱਲੇ ਸੁੱਟ ਲਿਆ ਵੀ ਭੱਜ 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 ਵੇ ਮਾਸੀ ਦਾ ਪੁੱਤਾ, ਕਿਹੜੇ ਪਾਸੇ ਭੱਜਦਾ? ਬੱਲੀਏ ਬਣਾਂਗੇ ਝਾਂਜਰ ਤੇਰੀ ਨਾਲ ਨਾਲ ਤੁਰ ਤੁਰਨਾ। ਨਾ ਮਿੱਤਰਾਂ ਨੇ ਕੋਕਾ ਬਾਨਾ ਜਾ ਬਣ ਜਾਣਾ ਸੁਰਮਾ, ਨਹੀਂ ਤਾਂ ਬਣਾਂਗੇ ਪੱਕੇ ਗਾਂਧੀ ਤੇਰੇ ਦੇ ਮਣ ਕੇ।
ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ। ਤੇ ਹਰਪਾਲ ਬਾਈ ਵੱਲੋਂ ਪੰਜ ਸੌ ਰੁਪਇਆ ਪ੍ਰਦੀਪ ਤੇਰੇ ਲਈ ਹੈ, ਜਾਂਦਾ ਹੈ ਬਾਈ ਤੋਂ ਫੜ ਕੇ ਲੈ ਜੀ। ਤੂਫਾਨ, ਮੇਰਾ ਪ੍ਰਦੀਪ ਸਿੰਘ ਤੂਫਾਨ ਮੇਰੇ ਵੀਰਿਓ, ਇਹਦਾ ਨਾਂ ਤੇ ਪ੍ਰਦੀਪ ਹੈ। ਤੂਫਾਨ ਇਹਨੂੰ ਤਾਂ ਕਿਹਾ ਵੀ ਇਹ ਕਬੱਡੀ ਬਾਹਲੀ ਤੇਜ਼ ਪਾਉਂਦਾ ਹੈ, ਇਹ ਹਵਾ ਨੂੰ ਗੰਢਾਂ ਦੇ ਜਾਂਦਾ ਹੈ। ਇੱਕ ਪਾਸੇ ਗੁਰਮੁਖ ਸਿੰਘ ਮੀਣਾ ਹੈ, ਇੱਕ ਪਾਸੇ ਤੂਫਾਨ ਹੈ। ਕਬੱਡੀ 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 ਕਬੱਡੀ।
ਕਿੱਥੇ ਨੇੜੇ ਲੱਗਣ ਦਿੰਦਾ?
ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ ਵੀ।
ਅੱਖਾਂ ਬੰਨ ਕੇ ਤੀਹ ਦੇ ਟਿਕਾਣੇ ਲਾ ਦੂੰਗਾ, ਕਿੱਥੇ ਨੇੜੇ ਲੱਗਣ ਦਿੰਦਾ। ਉਧਰ ਬਾਈ ਅਮਨਦੀਪ ਗਰੇਵਾਲ ਆਸਟ੍ਰੇਲੀਆ ਉਹ ਭਰਾ ਦੇ ਵੱਲੋਂ ਕਹਿੰਦੇ ਅੱਜ ਦੇ ਬੈਸਟ ਪਲੇਅਰਾਂ ਨੂੰ ਕਹਿੰਦੇ ਪੱਚੀ ਪੱਚੀ ਸੌ ਦਿੱਤਾ ਜਾਊ ਮੇਰੇ ਮਿੱਤਰੋ। ਔਰ ਪਹਿਲਾ ਪ੍ਰਾਈਜ਼ ਪੈਂਤੀ, ਦੂਸਰਾ ਪੱਚੀ। ਦਵਿੰਦਰ ਸਿੰਘ ਗੋਰੇ ਭਰਾ ਦੀਆਂ ਕਹਿੰਦੇ ਯਾਦਾਂ ਦੇ ਵਿੱਚ ਪਹਿਲਾ ਪ੍ਰਾਈਜ਼ ਉਹਨਾਂ ਦੇ ਪਰਿਵਾਰ ਵੱਲੋਂ ਸਪਾਂਸਰ ਹੈ। ਦੂਜਾ ਬਾਈ ਅਮਨਦੀਪ ਵੱਲੋਂ ਮੋਟਾ। ਵਾਹ ਓਏ ਮੋਟੇ, ਮੈਨੂੰ ਰੀਸਾਂ ਉਹ ਗੱਭਰੂਆ ਤੇਰੀਆਂ। ਨੰਬਰ ਸਿਰੇ ਦਾ ਜੋੜ ਗਿਆ ਕਹਿੰਦੇ ਮੋਟਾ ਆਪਣੀ ਟੀਮ ਦੇ ਹਿੱਸੇ। ਆ ਮੁੰਡਾ ਨਾ ਆਖਦਾ ਤੇ ਨਾ ਹੀ ਕਹਿੰਦੇ ਥੱਕਦਾ। ਪਤਾ ਨਹੀਂ ਪਤੰਦਰ ਕਿਹੜੀ ਮਿੱਟੀ ਦਾ ਬਣਿਆ, ਪਤਾ ਨਹੀਂ ਪਤੰਦਰ ਕਿਹੜੀ ਮਿੱਟੀ ਦਾ ਬਣਿਆ ਮੇਰੇ ਮਿੱਤਰੋ। ਇਹ ਹੈ ਤੂਫਾਨ ਕਹਿੰਦੇ ਢੰਡੋਰੇ ਵਾਲਾ, ਨਾਮ ਪ੍ਰਦੀਪ ਹੈ, ਕਬੱਡੀ ਵਾਲਾ ਤੂਫਾਨ ਸਿੰਘ ਹੈ ਮੇਰੇ ਮਿੱਤਰੋ। ਇਸ ਵੇਲੇ ਕਹਿੰਦੇ ਵਾਧਾ ਹੋਇਆ ਤੂਫਾਨ। ਆਹ ਗਿੱਟੇ ਫ੍ਰੈਕਚਰ ਹੋਏ, ਇੱਕ ਪੱਟ ਫ੍ਰੈਕਚਰ ਹੋਇਆ, ਬਹੁਤ ਵੱਡੇ ਕਹਿੰਦੇ ਸੰਕਟ ਦੇ ਵਿੱਚੋਂ ਨਿਕਲ ਕੇ ਆਹ ਮੁੰਡਾ ਦਲੇਰੀ ਨਾਲ ਕਬੱਡੀਆਂ ਪਾਉਂਦਾ, ਆਹ ਮੁੰਡਾ ਜ਼ੋਰ ਨਾਲ ਕਬੱਡੀਆਂ ਪਾਉਂਦਾ ਮੇਰੇ ਮਿੱਤਰੋ। ਆਹ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਹੀਂ।
ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ। ਤੂਫਾਨ ਕਮਾਲ ਕਰ ਗਿਆ, ਮੋਟਾ ਉੱਗੋਕੇ ਵਾਲਾ ਹੱਥਾਂ ਨੂੰ ਕਰੀ ਲਾ ਲਈ ਹੈ ਵੀ ਜਾਫੀ ਨੂੰ ਜਾਂ ਰੈਫਰੀ ਨੂੰ ਭੁਲੇਖਾ ਨਾ ਲੱਗ ਜੇ। ਇਹ ਆ ਉੱਗੋਕੇ ਵਾਲਾ ਮੋਟਾ ਪ੍ਰੀਤ ਹੈ, ਨਾਲ ਕਹਿੰਦੇ ਮੇਰੇ ਵੀਰੋ ਹਰਵਿੰਦਰ ਹੈ, ਬਚੀ ਹੈ, ਨਾਲ ਕਹਿੰਦੇ ਰਣਜੀਤ ਹੈ ਬੱਛੂਆਣੇ ਵਾਲਾ, ਸੁਖਵਿੰਦਰ ਬਿੱਲੀ ਤਕੜਾ ਖੇਡਿਆ। ਗੱਲਾਂ ਗੁਰਮੀਤ ਸਿੱਖ ਦੀਆਂ ਹੋਈਆਂ, ਗੱਲਾਂ ਸ਼ੇਰੇ ਵਰਗਿਆਂ ਦੀਆਂ, ਸਾਦੇ ਵਰਗਿਆਂ ਦੀਆਂ। ਕਬੱਡੀ ਕਬੱਡੀ
ਏ ਬਣਦਾ ਕੀ ਮੇਰੇ ਮਿੱਤਰੋ?
ਕੋਈ ਨਹੀਂ ਖੜੇ ਨੇ ਬਾਈ, ਇੱਧਰ ਆ। ਹਾਂ ਬਾਈ ਹਰਪਾਲ ਕੋਈ ਖੜੇ, ਕੋਈ ਗੱਲ। ਬਹੁਤ ਸੋਹਣਾ ਮੈਚ ਚੱਲਦਾ ਰਿਹਾ।
ਮੁੰਡਾ ਸਿਰੇ ਦਾ ਨੰਬਰ ਜੁੜ ਗਿਆ।
ਲਓ ਕਬੱਡੀ ਕਿਹੜਾ ਪਾਵੇਗਾ ਜੀ ਹੁਣ? ਆਓ ਕਬੱਡੀ ਫਾਈਨਲ ਮੈਚ,
ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਉਦਤ ਸੈਦੇਵਾਲ ਦੀ ਧਰਤੀ ਹੈ, ਫਾਈਨਲ ਮੈਚ ਚੱਲਦਾ ਹੈ। ਜਖੇਪਲ ਜ਼ਿਲ੍ਹਾ ਸੰਗਰੂਰ, ਬੱਛੂਆਣਾ ਪੀਬੀ ਇਕੱਤੀ ਮਾਲਵੇ ਦੀਆਂ ਟੀਮਾਂ ਹੈ।
ਲੈ ਮੇਰੇ ਤੂਫਾਨ ਫੇਰ ਆ ਗਿਆ।
ਤੂਫਾਨ ਦਾਤੇ ਵਾਸੀਆ ਕਹਿੰਦਾ ਫੇਰ ਆ ਗਿਆ, ਪਾਵੇ ਸਿੰਘ ਕਬੱਡੀ। ਮੀਣਿਆ ਚੜ ਚੜ ਕੇ ਕਬੱਡੀਆਂ ਪਾ ਗਿਆ ਤੂਫਾਨ, ਨਾਲ ਕਾਲਾ ਨਾਲ ਹਰਵਿੰਦਰ ਹੈ। ਹੁਣ ਕਿਹੜਾ ਨੌਜਵਾਨ ਹਥੌੜੀ ਕਰੇਗਾ? ਕਬੱਡੀ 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 ਕਬੱਡੀ, ਬੱਲੇ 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 ਬੱਲੇ, ਕਬੱਡੀ ਕਬੱਡੀ।
ਇਹ ਪਤੰਦਰ ਨਾ ਲੱਤਾਂ ਨੂੰ ਲੱਗਣ ਦਿੰਦਾ, ਨਾ ਗੁੱਟ ਫੜਨ ਦਿੰਦਾ। ਇਹ ਕਿੱਥੇ ਰੁਕਦਾ ਜੱਟ, ਆਉਂਦਾ ਮੁੱਕਦਾ। ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਲਓ ਅਗਲੀ ਰੇਡ ਕੌਣ ਪਾਊ ਮੇਰੇ ਮਿੱਤਰੋ, ਕਿ ਮਿੱਤਰਾਂ ਦੀ ਗਰਮੀ ਦਾ ਠੰਡਾ ਸ਼ਰਬਤ ਵਰਗਾ ਪਾਣੀ, ਮਿੱਤਰਾਂ ਦੀ ਲੂਣ ਦੀ ਡਲੀ, ਤੂੰ ਮਿਸ਼ਰੀ ਬਰੋਬਰ ਜਾਣਾ। ਅਰਜੀਤ ਖੱਚੋ ਤਿਆਰੀਆਂ ਜਾਂ ਕਹਿ ਹਰਵਿੰਦਰ ਨੂੰ। ਇਸ ਵੇਲੇ ਕਹਿੰਦੇ ਕਬੱਡੀ ਜਖੇਪਲ ਵੱਲੋਂ ਪੈ ਰਹੀ ਹੈ ਮੇਰੇ ਮਿੱਤਰੋ। ਰਾਜ ਦਾ ਪੁੱਤਰ ਹੁਸੂਰੀ ਸਿਰੇ ਦੀਆਂ ਜੱਫੇ ਲਾਉਂਦਾ, ਪਰ ਇਧਰਲੇ ਪਾਸੇ ਮੁੰਡਾ ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਗੱਭਰੂ। ਚੋਟੀ ਚੋਟੀ ਦੇ ਮੱਲ ਕਹਿੰਦੇ ਅੱਜ ਦੇ ਮੇਲੇ ਦੇ ਉੱਪਰ ਪੁੱਜੇ ਹੋਏ ਆ। ਆਹ ਫਾਈਨਲ ਮੇਰੇ ਮਿੱਤਰੋ, ਦੋ ਚੋਟੀ ਦੀਆਂ ਟੀਮਾਂ ਆਮੋ ਸਾਹਮਣੇ, ਸਿਰ ਧਰ ਦੀ ਕਹਿੰਦੇ ਬਾਜੀ ਲੱਗੀ ਹੋਈ ਹੈ ਦੋਨੋਂ ਟੀਮਾਂ ਦੀ। ਇੱਕ ਇੱਕ ਨੰਬਰ ਬੇਸ਼ੁਮਾਰ ਕੀਮਤੀ ਬਣਿਆ ਹੋਇਆ ਹੈ।
ਲਓ ਪ੍ਰਦੀਪ ਫੇਰ ਆ ਗਿਆ ਉਰਲੀ ਕਨੀ ਤੇ ਸੋਨੀ ਹੈ, ਪਰਲੀ ਕਨੀ ਤੇ ਗੁਰਮੁਖ ਸਿੰਘ ਮੀਣਾ ਹੈ, ਵਿਚਾਲੇ ਕਾਲਾ ਹੈ। ਕਾਲਾ ਕਹਿੰਦੇ ਸੀਨੀਅਰ ਹੈ, ਕਾਲੇ ਨੂੰ ਮੁੰਡੇ ਉਸਤਾਦ ਮੰਨਦੇ ਹੈ, ਇਹ ਪੁਰਾਣਾ ਪਾਪੀ ਹੈ। ਨਾਲ ਹਰਵਿੰਦਰ ਹੈ, ਹਰਵਿੰਦਰ ਨੇ ਕਹਿੰਦੇ ਕੋਕੋ ਨਾਲ ਸਿਰੇ ਨਾਲ ਪੈਂਹਠ ਤੇ ਬਾਹਠ ਵੀ ਬਹੁਤ ਜਿੱਤੀ ਹੈ। ਹਰਵਿੰਦਰ ਨੇ ਵੀ ਦੁਬਾਰੇ ਵਾਪਸੀ ਕੀਤੀ ਹੈ। ਮੀਣੇ ਨੇ ਨਵੇਂ ਸਾਰੇ ਪੁਰਾਣੇ ਮੁੰਡੇ ਨਾਲ ਖੜੇ ਕਰ ਲਏ ਹੈ। ਆਏ ਸੋਨੀ, ਸੋਨੀ, ਸੋਨੀ ਤੇ ਤੂਫਾਨ। ਆ ਮੁੰਡੇ ਦੇ ਲਈ ਤਾੜੀ ਮਾਰ ਕੇ ਦੱਸਿਓ ਵੀ ਕੰਮ ਓਕੇ ਵਾਇਆ ਰਿਪੋਰਟਾਂ।
ਭਾਈ ਹੁਣ ਦੱਸੋ ਵੀ ਆਹ ਮੁੰਡੇ ਨੇ ਦਿਲ ਲੁੱਟੇ ਗਏ ਨਹੀਂ ਲੁੱਟੇ? ਇੱਕ ਵਾਰੀ ਗੱਜ ਕੇ ਤਾੜੀਆਂ ਮਾਰ ਦਿਓ ਤੂਫਾਨ ਦੇ ਲਈ।
ਰਿਪੋਰਟਾਂ ਓਕੇ ਹੈ, ਰਿਪੋਰਟਾਂ ਓਕੇ ਹੈ।
ਇਹ ਦਿਲਾਂ ਤੇ ਰਾਜ ਕਰਦਾ ਹੈ, ਇਹ ਦਿਲਾਂ ਤੇ ਰਾਜ ਕਰਦਾ ਹੈ, ਇਹਨੂੰ ਦੁਨੀਆ ਮਨਾਂ ਮੂੰਹ ਮੁਹੱਬਤ ਕਰਦੇ ਆ ਕਹਿੰਦੇ ਮੇਰੇ ਮਿੱਤਰੋ। ਇਹ ਤੂਫਾਨ ਹੈ। ਅਗਲੀ ਰੇਡ ਸੋਨੀ ਦੀ ਪੈਣੀ ਹੈ। ਚੱਲ ਓ ਸੋਨੀ, ਖਿੱਚੋ ਤਿਆਰੀਆਂ ਝੋਟਿਆ, ਚੱਲ ਓ ਸੋਨੀ ਖਿੱਚ ਲੈ ਤਿਆਰੀ। ਸਾਹਮਣੇ ਚਾਰ ਜਾਫੇ ਤਿਆਰ ਬਰ ਤਿਆਰ ਹੈ, ਰਣਜੀਤ ਤਿਆਰ, ਹਰਵਿੰਦਰ ਤਿਆਰ। ਮੁੰਡੇ ਸੇਬੀ ਕਹਿੰਦੇ ਬਛੋਣ ਦੇ ਪਿੰਡ ਦੇ ਸੇਬੀ ਦੀਆਂ ਯਾਰੀਆਂ ਹੱਕ ਵਾਲੇ ਗੱਭਰੂ ਦੇ ਨਾਲ। ਕਬੱਡੀ ਕਬੱਡੀ ਕਬੱਡੀ। ਮੈਨੂੰ ਲੱਗਦਾ ਆ ਕਹਿੰਦੇ ਮੇਰੇ ਮਿੱਤਰੋ ਪੈਸਤਾ ਵਾਲੇ ਕਹਿੰਦੇ ਜੱਫੇ ਲੱਗ ਰਿਹਾ। ਰਣਜੀਤ ਨੇ ਵੀ ਸਿਰਾ ਕਰਵਾਤਾ। ਮੀਣਿਆ ਓ ਮੀਣਿਆ ਤਕੜਾ ਹੋ ਜਾ, ਪੱਚੀ ਪੱਚੀ ਸੌ ਦਿੱਤਾ ਜਾਊ। ਮੀਣਿਆ ਤਕੜਾ ਹੋ ਜਾ, ਗੱਲ ਬਾਤਾਂ ਕਹਿੰਦੇ ਵੱਡੀਆਂ।
ਲੈ ਵੀ ਮੀਣਿਆ ਤਕੜਾ ਹੋਇਆ, ਤੂਫਾਨ ਫੇਰ ਆ ਗਿਆ ਨੌਜਵਾਨ
ਜੇ ਇਹਨੂੰ ਫੜੇ ਸਲਾਦ ਫੇਰ ਆਊ, ਜੇ ਇਹਨੂੰ ਫੜੇ ਸਲਾਦ ਫੇਰ ਆਊ। ਤੂਫਾਨ ਫਿਰ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮੇਰੇ ਬਾਈ ਚੱਕ ਮੈਕ ਤੇ ਕਰ ਲੈ ਚਰਚਾ।
ਪ੍ਰਦੀਪ ਸਿੰਘ ਤੂਫਾਨ ਢੰਡੋਲੀ ਪਿੰਡ ਹੈ, ਲੱਖੇ ਹੋਰਾਂ ਨਾਲ ਖੇਡਿਆ, ਗੱਲਾਂ ਟਿਕਾਣੇ ਲਾਈਆਂ ਮੁੰਡੇ ਨੇ। ਇਹ ਆ ਤੂਫਾਨ, ਤੂਫਾਨ, ਤੂਫਾਨ ਤੇ ਹਰਵਿੰਦਰ, ਤੂਫਾਨ ਤੇ ਹਰਵਿੰਦਰ। ਕਬੱਡੀ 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 ਕਬੱਡੀ, ਪੁਆਇੰਟ ਰੇਡਰ ਦੇ ਹਿੱਸੇ ਹੈ।
ਕਿ ਮੈਂ ਗੱਲ ਭੁੱਲ ਗਿਆ ਸੀਗਾ, ਔਰ ਜਦੋਂ ਆਪਾਂ ਲਾਈਟਾਂ ਚਲਾ ਰਹੇ ਸੀ ਨਾ, ਜਦੋਂ ਜਨਰੇਟਰ ਨਹੀਂ ਆਇਆ ਸੀਗਾ, ਉਦੋਂ ਮੈਂ ਬੋਲਤਾ ਸੀਗਾ ਭਾਈ ਸਾਡਾ ਤਰਸੇਮ ਦੀਆਂ ਲਾਈਟਾਂ ਲੱਗੀਆਂ ਹੈ, ਉਹਦਾ ਕੋਈ ਕਸੂਰ ਨਹੀਂ ਸੀ ਉਦੋਂ, ਕਿਉਂਕਿ ਜਨਰੇਟਰ ਹੀ ਜੰਦਰ ਇਦਾਂ ਦਾ ਸੀਗਾ, ਉਦੋਂ ਲਾਈਟਾਂ ਜਿਹੜੀਆਂ ਚੱਲੀਆਂ ਨਹੀਂ ਸਨ, ਉਹਦਾ ਕੋਈ ਕਸੂਰ ਨਹੀਂ ਸੀ ਮੁੰਡੇ ਦਾ। ਆਹ ਰਣਜੀਤ ਮੇਰੇ ਮਿੱਤਰੋ, ਮੈਨੂੰ ਲੱਗਦਾ ਵੀ ਬੈਸਟ ਨਿਕਲੂ ਮੁੰਡਾ, ਮੈਨੂੰ ਲੱਗਦਾ ਮੁੰਡਾ ਬੈਸਟ ਬਣਨ ਨੂੰ ਫਿਰਦਾ।
ਤਾਰੀ ਨੇ ਕਬੱਡੀ ਪਾਈ ਹੈ, ਤਾਰੀ ਹੈ ਮੁੰਡਾ।
ਪਹਿਲਾਂ ਜੱਫਾ ਲਾਓ ਤੇ ਹੁਣ ਕਹਿੰਦੇ ਕਬੱਡੀ ਪਾ ਗਿਆ ਰਣਜੀਤ। ਮੇਰੇ ਮਿੱਤਰੋ, ਨੱਚ ਨੱਚ ਕੇ ਚੱਲੀ, ਨੱਚ ਨੱਚ ਕੇ ਚੱਲੀ।
ਮੁੰਡੇ ਤਾਰੀ, ਇਹ ਕਹਿੰਦੇ ਤਾਰੀ ਹੈ ਇਹਦੀ ਲਾਲੇ ਨਾਲ ਸ਼ਾਜਰੀ ਨਾਲ ਫਤਿਹ ਕਹਿੰਦੇ ਕਿੱਲ ਵਰਗੀ ਯਾਰੀ ਹੈ। ਜਖੇਪਲ ਵਾਲਾ ਤਾਰੀ। ਰਣਜੀਤ ਆ ਗਿਆ ਕਬੱਡੀ ਪਾਉਣ ਦੇ ਲਈ। ਜਾਫੀਆਂ ਨੂੰ ਕੌਡੀਆਂ ਪਾਉਣੀਆਂ ਪੈ ਗਈਆਂ। ਲੈ ਵੀ ਹੋ ਮੀਣਾ ਨੇੜੇ, ਹੋ ਮੀਣਾ ਨੇੜੇ, ਪਰ ਪੁਆਇੰਟ ਧਾਵੀ ਦਾ ਟੂਰਨਾਮੈਂਟ ਸਮਾਪਤ।
ਜੇ ਯਾਰ ਆਹ ਮੁੰਡੇ ਦੀ ਖੇਡ ਵੀ ਵਧੀਆ ਲੱਗੀ, ਇਹਦੇ ਲਈ ਵੀ ਤਾੜੀਆਂ ਮਾਰ ਲਓ ਰਣਜੀਤ ਲਈ। ਮੈਚ ਸਮਾਪਤ। ਸੱਤ ਚੋਂ ਸੱਤ ਰੇਡਾਂ ਪਾਈਆਂ। ਢੰਡੋਰੀ ਵਾਲਾ ਤੂਫਾਨ ਅੱਜ ਦੇ ਦਿਨ ਦਾ ਬੈਸਟ ਰੇਡਰ, ਤਾੜੀਆਂ ਮਾਰ ਦੋ। ਚਾਰ ਟੱਚ ਤਿੰਨ ਜੱਫੇ। ਰਣਜੀਤ ਬੱਛੂਆਣਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ, ਰਣਜੀਤ ਬੱਛੂਆਣਾ ਬੈਸਟ ਜਾਫੀ। ਚਾਰ ਟੱਚ ਤਿੰਨ ਜੱਫੇ ਤੇ ਸੱਤ ਚੋਂ ਸੱਤ ਰੇਡਾਂ ਪਾ ਕੇ ਕਹਿੰਦੇ ਤੂਫਾਨ ਨੇ ਅੱਜ ਦਾ ਮੇਲਾ ਲੁੱਟ ਲਿਆ ਤੇ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਤੂਫਾਨ।
ਬੱਛੂਆਣਾ ਫਾਸਟ, ਬੱਛੂਆਣਾ ਫਾਸਟ, ਜਖੇਪਲ ਸੈਕੰਡ, ਰਣਜੀਤ ਬੱਛੂਆਣਾ ਬੈਟ ਜਾਫੀ, ਪ੍ਰਦੀਪ ਤੂਫਾਨ ਢੰਡੋਰੀ ਵਾਲਾ ਬੱਛੂਆਣਾ ਖੇਡਦੇ ਬੈਸਟ ਰੇਡਰ ਹੈ।
ਆਓ ਬਾਈ, ਪ੍ਰਾਈਜ਼ ਲੈ ਜਾਓ ਬਾਈ, ਵੀਰੇ ਪ੍ਰਾਈਜ਼ ਲੈ ਜਾਓ।
ਬਹੁਤ ਬਹੁਤ ਧੰਨਵਾਦ। ਜੇ ਬੋਲਦੇ ਤਾਂ ਕਿਸੇ ਸ਼ਾਨ ਦੇ ਖਿਲਾਫ ਗਲਤ ਸ਼ਬਦ।
ਜੱਸੀ, ਖਿੱਚ ਲੈ ਫੋਟੋ, ਫੋਟੋ ਖਿੱਚਣੀ ਗਵਾਂਢ ਨੇ ਤੇਰੀ, ਕੰਧ ਉੱਤੇ ਰੱਖ ਕੈਮਰਾ।
ਜੀਤ ਕਰਦੇ ਇਕੱਠਾ ਕਰ।
ਆ ਸੋਹਣਾ ਵੀਰਾ, ਆ ਲਓ ਜੀ ਪ੍ਰਾਈਜ਼। ਸਾਰੇ ਪ੍ਰਬੰਧਕਾਂ ਦਾ ਧੰਨਵਾਦ, ਨਵੇਂ ਮੁੰਡਿਆਂ ਦਾ ਜਿਹਨਾਂ ਨੇ ਸਾਥ ਦਿੱਤਾ। ਸਾਰੀ ਪ੍ਰਬੰਧਕ ਕਮੇਟੀ ਵੱਲੋਂ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਬਾਈ ਯਾਦਵਿੰਦਰ ਪਲੱਸ ਬੈਸਟਾਂ ਵਾਲੇ ਕੱਪ।
ਪ੍ਰਭਜੋਤ ਆ ਬੇਟਾ ਅੱਗੇ ਆ ਜਾਓ, ਇੱਥੇ ਇੱਥੇ ਕਰ ਲਓ, ਇੱਥੇ ਸਾਹਮਣੇ ਕਰ ਲਓ। ਪ੍ਰਭਜੋਤ ਲਾ ਲਓ ਹੱਥ। ਹਾਂਜੀ ਹਾਂਜੀ, ਉਹ ਦੱਸ ਦਿੰਦੇ ਆਪਾਂ। ਪ੍ਰਦੀਪ ਕਿੱਥੇ ਜੀ? ਢਨੋਲੀ ਵਾਲਾ ਉਹ ਬੈਠਾ ਅੱਗੇ। ਕੋਈ ਗੱਲ ਨਹੀਂ, ਆਪਾਂ ਬਾਅਦ ਚ ਕਰ ਦਿੰਦੇ ਹਾਂ ਬੈਸਟਾਂ ਦਾ।
ਚੱਲਦੇ ਆ, ਖੜ ਜਾ ਮਾੜਾ ਜਿਹਾ।
ਨਹੀਂ ਨਹੀਂ ਕੋਈ ਨਹੀਂ ਯਾਰ, ਕਰਾ ਲੈਣ ਦੇ, ਸਨੈਪ ਚਾਹ ਹੁੰਦਾ। ਪ੍ਰਦੀਪ ਆਹ ਬੈਸਟ ਰੇਡਰ ਹੈ ਜੀ, ਆਹ ਬੈਸਟ ਜਾਫੀ ਹੈ ਮੁੰਡਾ। ਤੁਸੀਂ ਦੋਨੇ ਖੜੇ ਹੋ ਜਾਓ ਇੱਕ ਮਿੰਟ, ਆਹ ਦੋਨੇ ਆਓ ਇੱਥੇ, ਕਰਾ ਲਓ ਇੱਕ ਸਨੈਪ ਯਾਰ। ਪ੍ਰਦੀਪ ਇੱਥੇ ਆ ਜਾ, ਰਣਜੀਤ ਤੂੰ ਵੀ ਹੋ ਜਾ ਇੱਥੇ। ਹਾਂਜੀ, ਬੈਸਟ ਰੇਡਰ ਤੂਫਾਨ ਢੰਡੋਲੀ ਤੇ ਬੈਸਟ ਜਾਫੀ ਰਣਜੀਤ ਬੱਛੂਆਣਾ।
ਹਾਂ ਬਾਈ।
ਜਿਉਂਦੇ ਬਹਾਦਰੋ ਭਰਾਵੋ। ਬਾਈ ਕਿਸੇ ਨੇ ਜਾਣਾ ਨਹੀਂ, ਸਾਰਾ ਸਮਾਨ ਸਾਂਭ ਆ ਲੈ ਆਓ ਜੀ। ਸ਼ਗਨ ਸ਼ਗਨ ਸਾਊਂਡ ਆ ਲੈ ਆਓ ਜੀ ਆਪਣਾ। ਬਾਈ ਮੇਵਾ ਤੇ ਉਹ ਰਹਿ ਗਿਆ ਆਪਣਾ ਸ਼ੀਰਾ, ਸ਼ੀਰਾ ਖੋਖਰ ਤੇ ਮੇਵਾ।